ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਦੇ ਹਮਲੇ ਤੋਂ ਬਾਅਦ ਸੁਬੇਗ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ ਸੀ ਤੇ ਸੰਤਾਂ ਨੇ ਉਹਨਾਂ ਦਾ ਸਿਰ ਆਪਣੀ ਬੁੱਕਲ 'ਚ ਲਿਆ ਅਤੇ ਸੰਤਾਂ ਨੇ ਸਭ ਸਿੰਘਾਂ ਨੂੰ ਉਹਨਾਂ ਨੂੰ ਛੱਡ ਕੇ ਜਾਣ ਲਈ ਆਪਸ਼ਨ ਵੀ ਦਿੱਤੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਪਿਛਲੇ ਵਾਲੇ ਪਾਸੇ ਤੋਂ ਵੀ ਇੱਕ ਗੇਟ ਨਿਕਲਦਾ ਸੀ, ਜਿਸ ਪਾਸਿਓਂ ਉਹ ਸਿੰਘਾਂ ਨੂੰ ਨਿਕਲਣ ਲਈ ਕਿਹਾ ਗਿਆ ਸੀ ਅਤੇ ਕੁਝ ਸਿੰਘ ਤਾਂ ਉੱਥੋਂ ਦੀ ਛੱਡ ਕੇ ਚਲੇ ਗਏ ਸੀ, ਪਰ ਭਾਈ ਅਮਰੀਕ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਮੰਗਿਆ। ਇਸ ਤੋਂ ਬਾਅਦ ਸਿੰਘਾਂ ਨੇ ਮਲਬੇ ਹੇਠ ਦੱਬਣ ਨਾਲੋਂ ਹਿੱਕ 'ਚ ਗੋਲੀਆਂ ਖਾਣੀਆਂ ਪਸੰਦ ਕੀਤੀਆਂ ਅਤੇ ਸਭ ਤੋਂ ਪਹਿਲਾਂ ਅਮਰੀਕ ਸਿੰਘ ਜੀ ਪੌੜੀਆਂ ਵੱਲ ਗਏ। ਉੱਥੇ ਫਾਇਰਿੰਗ ਬਹੁਤ ਤੇਜ਼ ਸੀ ਅਤੇ ਉਹ ਸ਼ਹੀਦ ਹੋ ਕੰਧ ਨਾਲ ਜਾ ਲੱਗੇ। ਸੰਤਾਂ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਅਤੇ ਦਰਬਾਰ ਸਾਹਿਬ ਵੱਲ ਆਪਣਾ ਮੁਖ ਕੀਤਾ। ਜਿੰਨੇ ਵੀ ਕਦਮ ਉਹਨਾਂ ਤੋਂ ਦਰਬਾਰ ਸਾਹਿਬ ਵੱਲ ਨੂੰ ਪੱਟ ਹੋਏ, ਉਧਰ ਨੂੰ ਗਏ। ਉੱਥੇ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਤੇ ਜਾ ਕੇ ਸੰਤਾਂ ਦੇ ਕਾਫੀ ਗੋਲੀਆਂ ਲੱਗਦੀਆਂ ਹਨ ਅਤੇ ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਇਹ ਗੱਲ ਸਵੇਰੇ 9 ਵਜੇ ਦੀ ਦੱਸੀ ਜਾਂਦੀ ਹੈ, ਜਿਸ ਦੀ ਖਬਰ ਸਭ ਤੋਂ ਪਹਿਲਾਂ BBC ਵੱਲੋਂ 11 ਵਜੇ ਲਗਾਈ ਗਈ ਸੀ। ਇਸ ਤੋਂ ਬਾਅਦ ਕੁਝ ਫਰਜ਼ੀ ਚੈਨਲਾਂ ਨੇ ਕੁਝ ਫਰਜ਼ੀ ਖਬਰਾਂ ਵੀ ਕੱਢੀਆਂ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸੰਤ ਇੱਥੋਂ ਦੀ ਸਾਰਾ ਕੁਝ ਛੱਡ ਕੇ ਚਲੇ ਗਏ ਹਨ। ਪਰ ਅੱਜ ਵੀ ਸੰਤਾਂ ਦੀ ਸ਼ਹਾਦਤ ਦੀ ਤਸਵੀਰ ਸਾਨੂੰ ਇੰਟਰਨੈਟ ਦੇ ਉੱਤੇ ਮਿਲ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।